ਇੱਥੇ ਮਾਰਿਆ ਚਾਚੀ।
ਨਹੀਂ, ਦਾਦੀ ਕਿੱਥੇ ਆ?
ਆਹ ਟਰੈਕਟਰ ਆ ਗਿਆ ਸਾਡਾ।
ਆ ਮੇਰੇ ਪਕੌੜੇ ਬਣ ਗਏ, ਪਰ ਮੈਂ ਬਣਾਏ ਥੋੜੇ ਹੀ ਆ ਕੜੀ ਵਾਸਤੇ। ਆ ਮੇਰੀ ਕੜੀ ਰਿੱਝਣ ਡਈ ਜੇ।
ਹੈਲੋ ਗਾਇਸ, ਕੈਸੇ ਹੋ ਆਪ ਸਭ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੋ ਗਾਇਸ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ Fateh wars sandhu। ਤੋ ਗਾਇਸ, ਅੱਜ ਸਵੇਰ ਦੇ ਵੱਜ ਚੁੱਕੇ ਸੀ ਸਾਢੇ ਸੱਤ। ਫਤਿਹਵਾਰ ਸੋਣੀ ਗਏ ਨੇ ਸਕੂਲ, ਤੋ ਆਪਾਂ ਲਗਾਉਂਦੇ ਪਏ ਸੀ ਝਾੜੂ, ਕਿਉਂਕਿ ਤੁਹਾਨੂੰ ਪਤਾ ਹੈ ਹੁਣ ਵਾਢੀਆਂ ਦੇ ਦਿਨ ਆ, ਬਹੁਤ ਤੂੜੀ ਆਉਂਦੀ ਹੈ ਬਾਹਰੋਂ ਉੱਡ ਉੱਡ ਕੇ ਆਪਣੇ ਘਰੇ। ਭਾਵੇਂ ਜਾਲੀ ਵਾਲੇ ਬੂਹੇ ਆ, ਤਾਂ ਵੀ ਆਪਾਂ ਚੌਵੀ ਘੰਟੇ ਬੰਦ ਕਰਕੇ ਹੀ ਰੱਖਦੇ ਹਾਂ, ਫਿਰ ਵੀ ਬਹੁਤ ਤੂੜੀ ਆ ਜਾਂਦੀ ਹੈ ਨਿੱਕੀ ਨਿੱਕੀ। ਤੋ ਪਹਿਲਾਂ ਮੈਂ ਬਣਾਉਂਗੀ ਲੱਸੀ, ਕਿਉਂਕਿ ਪਹਿਲਾਂ ਆਪਾਂ ਇਸ ਟਾਈਮ 'ਤੇ ਪੀਂਦੇ ਸੀ ਚਾਹ ਅਤੇ ਹੁਣ ਆਪਾਂ ਪੀਆ ਕਰਦੇ ਹਾਂ ਲੱਸੀ। ਹੁਣ ਮੈਂ ਬਣਾਉਣ ਲੱਗੀ ਹਾਂ ਲੱਸੀ, ਠੰਡੀ ਠੰਡੀ ਲੱਸੀ। ਬਾਹਰ ਮੰਗਣ ਦੇ ਆ ਕਿ ਲੱਸੀ ਬਣਾ ਕੇ ਲੈ ਕੇ ਆਓ, ਬਹੁਤ ਜ਼ਿਆਦਾ ਬਰਫ਼ ਪਾ ਕੇ। ਤਾਂ ਹੁਣ ਆਪਾਂ ਬਣਾਉਣ ਲੱਗੇ ਸੀ ਲੱਸੀ। ਆਪਣਾ ਝਾੜੂ ਆਪਾਂ ਲਗਾਵਾਂਗੇ ਬਾਅਦ 'ਚ, ਕਿਉਂਕਿ ਬਾਹਰ ਦੇ ਤੇਰੇ ਦੀ ਆਵਾਜ਼ਾਂ 'ਤੇ ਆਵਾਜ਼ਾਂ ਆਉਂਦੀਆਂ ਕਿ ਲੱਸੀ ਜਲਦੀ ਜਲਦੀ ਲੈ ਕੇ ਆ ਜਾਓ, ਬਹੁਤ ਗਰਮੀ ਆ। ਹੁਣ ਰੀਣੀ, ਮੈਂ ਤਾਂ ਇੱਥੇ ਸੁਣਿਆ ਆਣ ਕੇ ਰੀਣੀ ਆਂਦੇ ਪਏ ਹਨ।
ਰੀਣੀ ਆ ਜਾਂਦੇ ਜਦੋਂ ਆਪਾਂ ਕਿਤੇ ਲੱਗਦਾ ਕੋਈ ਚੀਜ਼ ਲੈਣ ਆਉਂਦਾ ਤੇ ਆਂਦੇ ਰੀਣੀ ਪਾ ਦੋ।
ਹੈਂ?
ਜਿਹੜਾ ਕੋਈ ਚੀਜ਼ ਨਹੀਂ ਲੈਣ ਆਉਂਦੇ ਆਪਣੇ ਪਿੰਡ ਦੇ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਕਦੇ ਸੁਣਿਆ ਨਹੀਂ। ਚਲ ਆਇਓ, ਲੱਸੀ ਬਣਾਈਏ।
ਆਹ ਕੰਮ ਕਿਹਨੇ ਕਰਨਾ?
ਇਹ ਵੀ ਕਰ ਲੈਂਦੇ ਬਾਅਦ ਚ, ਪੱਖੇ ਨਹੀਂ ਸਾਫ਼ ਕਰਨ ਨਾਲ।
ਆਹ ਰਸੋਈ ਦਾ ਬੂਹਾ, ਆਹ ਤਾਂ ਬੂਹਾ ਬੰਦ ਨਹੀਂ ਕਰਦੇ ਜੇ ਇੱਕ ਵਾਰੀ ਖੁੱਲ੍ਹ ਜਾਂਦੀ ਆ।
ਆ ਜਾਓ, ਬਾਅਦ ਚ ਸਾਫ਼ ਕਰ।
ਉਹ ਫੋਨ ਰੱਖਿਆ ਨਾ ਜਾਊਗਾ ਤੇ ਪਾਣੀ ਜਿਹਾ ਮਾਰਿਆ ਕਰਕੇ ਮਾੜੇ ਮੋਟੇ ਜਿਹੇ ਕਰਨੇ, ਜਿੱਦਣ ਕਿਤੇ ਬੇਬੀ ਆਈ ਉਹਨੂੰ ਨਾਲ ਲਾ ਕੇ ਕਰਨੇ।
ਰੋਜ਼ ਰੋਜ਼ ਬੂਹੇ ਬਾਰੀਆਂ। ਹੈਂ?
ਮਾੜੇ ਮੋਟੇ ਜਿਹੇ ਕਰਦੀ ਆ ਮੈਂ, ਜਿੱਦਣ ਬੇਬੀ ਆਈ ਉਹਨੂੰ ਨਾਲ ਲਾ ਕੇ ਕਰੂੰ ਚੱਜ। ਹੁਣ ਨੀ ਮੇਰਾ ਜੀ ਕਰਦਾ ਲੈ।
ਗਰਮੀ ਇੰਨੀ ਆ, ਕਿਤੇ ਏਸੀ ਤੇ ਉਹ ਲਾ ਕੇ ਰੱਖੇ ਆ। ਬੂਹਾ ਬੰਦ ਕਰ ਛੱਡਿਆ ਕਰ ਪੱਕਾ ਹੀ।
ਆਹ ਉਹੀ ਨਹੀਂ ਬਾਬਾ, ਬੂਹੇ ਬੰਦ ਹੁੰਦੇ ਤੇ ਰਸੋਈ ਥਾਣੀ ਲੰਘ ਜਾਈਦਾ ਸੀ। ਹੁਣ ਇੱਧਰ ਦੀ ਅੰਦਰ ਨੂੰ ਘੱਟਾ ਹੀ ਬੜਾ ਚੜਦਾ ਵਾ।
ਹਮ।
ਮੇਰਾ ਬਹੁਤ ਜੀ ਕਾਹਲਾ ਪੈਂਦਾ, ਮੈਂ ਚੀਜ਼ਾਂ ਤੇ ਜਦੋਂ ਘੱਟਾ ਵੇਖਦਾ ਮੈਨੂੰ ਹੋਰ ਤਰ੍ਹਾਂ ਹੁੰਦਾ।
ਖੰਡ ਥੋੜੀ ਪਾਈ ਉਧਰ, ਖੰਡ ਜ਼ਿਆਦੀ ਹੈ ਆਪਣੀ। ਬਰਫ਼ ਵੀ ਉਧਰ ਬੜੀ ਹੁੰਦੀ, ਸਿਰ ਨੂੰ ਚੜ ਗਈ।
ਮੈਂ ਤੁਹਾਨੂੰ ਆਨੀ ਖੰਡ ਪਾਓ, ਮੈਂ ਤੁਹਾਨੂੰ ਆਨੀ ਖੰਡ ਪਾਓ ਹੀ ਨਾ।
ਹੈਂ? ਮਾਸਾ ਵੀ ਪਾ ਲਓ, ਦੋ ਕੁ ਚਮਚੇ, ਜ਼ਿਆਦੀ ਨਹੀਂ। ਲੂਣ ਪਾ ਲੈਂਦੇ, ਲੂਣ।
ਆ ਵੇਖੋ ਗਾਇਸ, ਕਾਲੀ ਮਿਰਚ ਨਹੀਂ ਪਾਉਣੀ?
ਆਹ ਕੀ ਪਾਉਣ ਲੱਗੇ ਹੋ? ਕਾਲੀ ਮਿਰਚ ਪਾਈ ਮੈਂ ਤੇ ਕੌੜੀ ਨਾ ਹੋ ਜਾਂਦੀ ਹੋਵੇ।
ਨਹੀਂ ਹੁੰਦੀ। ਤੇ ਆਹ ਵੇਖੋ, ਬਲੌਗ ਬਣਾਉਣ ਦੇ ਬਹਾਨੇ ਮੇਰੇ ਤੋਂ ਲੱਸੀ ਬਣਵਾ ਲੂਗੀ ਤੇ ਫਿਰ ਆਖੂਗੀ ਚਲੋ ਹੁਣ ਇੱਧਰ ਫੜੋ ਤੇ ਏਦਾਂ ਕੰਮ ਕਰਾ ਲਿਆ ਕਰੋ ਇੱਕ ਦੂਜੇ ਨੂੰ। ਵਾਹ, ਠੀਕ ਹੀ ਠੀਕ।
ਆਹੋ, ਇਹ ਵੀ ਮੈਂ ਵੀ ਖਲੋਤੀ ਆ ਸਾਵੀਂ ਨਾਲ।
ਤੂੰ ਖੜੀ ਹੈ ਨਾ, ਮੈਂ ਬਣਾਉਣ ਡਈ ਆ। ਖੰਡ ਪਾਉਣੀ?
ਹਾਂ, ਲੱਸੀ ਤੇ ਕਿਹੜਾ, ਹਾਂ ਥੋੜੀ ਜਿਹੀ ਪਾ ਦੋ। ਨਹੀਂ, ਥੋੜੀ ਪਾਓ, ਅੱਧੀ। ਫਿਰ ਉਨੀ ਪਾਤੀ ਉਦੋਂ ਜਿੰਨੀ।
ਕਦੋਂ? ਫਿਰ ਬਚਾ ਲਈ ਆ ਮੈਂ ਉਦੋਂ ਜਿੰਨੀ ਨਹੀਂ ਪਾਈ, ਥੋੜੀ ਜਿਹੀ।
ਲੂਣ ਪਾਤਾ
ਹਮ।
ਉਹਦੇ ਵਿੱਚ? ਲੂਣ ਕਾਲਾ।
ਹਾਂ, ਕਾਲੀ ਮਿਰਚ।
ਇੱਥੇ ਹੀ ਹੋਊਗੀ ਨਾ, ਇੱਥੇ ਨਹੀਂ ਜਾਣੀ ਕੋਈ। ਲੱਸੀ ਪੀਆ ਕਰੋ ਗਰਮੀ 'ਚ, ਤੰਦਰੁਸਤ ਤੇ ਸਵਸਥ ਰਹੋ।
ਉਹ ਸਾਰੀ ਰਿੜਕਣ ਇਹ ਕੀ ਹੋਇਆ? ਮੱਖਣੀ ਆ ਜੇ ਉੱਤੇ।
ਉਹ ਕਈ ਏਦਾਂ ਰਿੜਕ ਲੈਂਦੇ ਤੇ ਉਹ ਆ ਜਾਂਦਾ।
ਮੱਖਣੀ ਆਵੇ ਉੱਤੇ ਲੱਸੀ ਦੇ ਉੱਤੇ।
ਆਪਾਂ ਉਹ ਤੱਤੀ ਕਰ ਲਈਏ ਵੀ ਆਹ ਤੇ ਨਾਲੇ ਬਾਹਰੋਂ ਫੇਰ ਬਾਲਟੀ ਭਰੀ ਪਈ ਆ, ਰਿੜਕ ਲਈਏ।
ਰਿੜਕ ਲਓ, ਰਿੜਕ ਲਓ ਜੇ ਦੰਦ
ਮੈਂ ਤਾਂ ਸਾਰਾ ਹੀ ਰਿੜਕ ਲਿਆ, ਤੱਤਾ ਕਰ ਲਿਆ ਕਰੀਏ ਰੋਟੀ ਨਾਲ। ਹੁਣ ਗਰਮੀ ਆ ਗਈ, ਮੱਖਣੀ ਨਾਲ ਨਹੀਂ ਸਹੀ ਰਹਿੰਦੇ, ਖੱਟੀ ਹੋ ਜਾਂਦੀ ਹੈ। ਦੇਸੀ ਨਾਲ ਚੋਪੜ ਲਓ। ਸਾਰੇ ਤੱਤਾ ਕਰ ਲਿਆ ਕਰੀਏ ਬੰਦਾ ਕੱਢ ਕੇ।
ਹੋਰ ਰਿੜਕ ਲਓ।
ਨਹੀਂ ਹੋ ਗਈ ਆ ਵੇ।
ਪਰ ਘਿਓ ਨਹੀਂ ਆਇਆ ਉੱਤੇ।
ਤੇ ਘਿਓ ਥੋੜੀ ਲਿਆਉਣਾ, ਦੱਸ ਰਿੜਕਣ ਨਹੀਂ ਨਾ ਘਿਓ ਨੂੰ।
ਸਵਾਦ ਲੱਗਦੀ ਹੈ ਨਾ ਘਿਓ ਜਿਹਾ ਉੱਤੇ ਆ ਜਾ ਮੱਖਣੀ ਮਾੜੀ ਮਾੜੀ ਜੀ ਤੇ। ਬਰਫ ਹੈਗੀ?
ਹਮ।
ਲਿਆ ਮੈਂ ਬਰਫ ਕੱਢਾਂ ਉਹਨਾਂ ਨੂੰ। ਨਿੱਕਾ ਕੌਲਾ ਤੇ ਬੀਬੀ ਨੂੰ ਪਾਤਾ ਹੋਣਾ।
ਉਹ ਫਿਰ ਵਾਹਵਾ ਦੇ ਵਾਟਰ ਕੂਲਰ ਚ ਸੂਤਰ ਜਿਹਾ ਆ ਜਾਂਦਾ।
ਆ ਲਓ ਫਿਰ, ਆ ਪਾ ਲਓ।
ਸਾਡੀ ਬੀਬੀ ਵੀ ਰੁੱਸੀ ਰਹਿੰਦੀ ਹੈ। ਦੱਸਿਓ ਭੈਣ ਭਰਾਵੋ, ਜਿਹੜੇ ਤੁਹਾਡੇ ਘਰੇ ਬਜ਼ੁਰਗ ਬੰਦੇ ਹੁੰਦੇ, ਮਤਲਬ ਬੀਬੀਆਂ ਜਿਵੇਂ ਆਪਣੀਆਂ ਦਾਦੀਆਂ, ਉਹ ਵੀ ਰੁੱਸਦੀਆਂ?
ਆ ਹੋਇਆ ਨਾ
ਸਾਡੀ ਬੜੀ ਰੁੱਸਦੀ ਹੈ, ਨਿੱਕੀ ਨਿੱਕੀ ਗੱਲ ਤੋਂ ਰੁੱਸ ਜਾਂਦੀ।
ਹੁਣ ਬੋਲਣ ਤੇ ਡਈ ਤੁਹਾਡੇ ਨਾਲ।
ਬੋਲਦੀ ਤਾਂ ਹੈਗੀ ਮੇਰੇ ਨਾਲ ਓਦਾਂ, ਮੈਂ ਪਤਾ ਨਹੀਂ ਕੀ ਹੋ ਗਿਆ ਵਾ, ਅੱਜ ਫੇਰ ਮੂਡ ਜਿਹਾ ਖਰਾਬ ਕੀਤੀ ਪਈ ਹੈ।
ਹਮ।
ਮੈਂ ਤੇ ਕੁਛ ਨਹੀਂ ਇਹਨੂੰ ਕਿਹਾ ਵੀ ਮੈਨੂੰ ਤਾਂ ਸਵੇਰੇ ਆਂਦੀ ਇੱਥੇ ਰੱਖ ਦੇ ਲੀੜੇ, ਮੈਂ ਜੋੜ ਦਿੰਦੀ। ਮੈਂ ਕਿਹਾ ਮੈਂ ਜੋੜ ਦੇ। ਫਿਰ ਵੇਲੇ ਬੰਦੇ ਦਾ ਮਨ ਹੀ ਹੋ ਜਾਂਦਾ ਕੋਈ ਇੱਧਰ ਉੱਧਰ। ਬਸ ਬਰਫ ਪਾ ਦਾ।
ਬਰਫ ਪਾ ਦੋ, ਮੁੜ ਕੇ ਆਪੇ ਠੰਡ ਹੋ ਜਾਊਗੀ ਤੇ ਮੁੜ ਕੇ ਪੀ ਲੈਣ ਆਪੇ ਆਣ ਕੇ ਉਹਨਾਂ ਪੀ ਲੈਣੀ। ਆਪਾਂ ਹੁਣ ਆਪਣੇ ਕੰਮ ਕਰੀਏ। ਸਵੇਰੇ ਸਵੇਰੇ ਵੀ ਕਿੰਨਾ ਕੰਮ ਹੋ ਜਾਂਦਾ, ਉੱਤੋਂ ਗਰਮੀ ਹੋ ਜਾਂਦੀ। ਸਵੇਰੇ ਸਭ ਸੂਰਜ ਆ ਜਾਂਦਾ ਕਿਤੇ ਪੰਜ ਵਜੇ ਉੱਠ ਕੇ।
ਪਰਮਜੀਤ ਕੱਲ੍ਹ ਆਂਦੀ ਆਂਦੀ ਸਾਡੇ ਹੁਣ ਇੱਕ ਹੋਰ ਖਤਰਾ। ਮੈਂ ਕਿਹਾ ਕੀ? ਆਂਦੀ ਹੈ ਵੀ ਜਦੋਂ ਅਸੀਂ ਘਰ ਉੱਥੇ ਪਾ ਲੈਣਾ, ਜਦੋਂ ਤੂੜੀ ਵਾਲੀਆਂ ਟਰਾਲੀਆਂ ਲੰਘੀਆਂ ਸਾਡੇ ਬੂਹੇ ਮਗਰ ਦੇ ਲੰਘਿਆ ਕਰਨਗੀਆਂ। ਮੈਂ ਕਿਹਾ ਫਿਰ ਤੁਸੀਂ ਚੇਂਜ ਕਰ ਦਿਓ
ਬੂਹੇ ਮਗਰੋਂ ਦੀ?
ਵੀ ਬੂਹਾ ਸਾਡਾ ਇੱਧਰ ਨੂੰ ਨਿਕਲਣਾ ਨਾ, ਤੇ ਟਰਾਲੀਆਂ ਟਰੂਲੀਆਂ ਤੂੜੀ ਤੰਦ ਵਾਲੀਆਂ ਸਾਡੇ ਬੂਹੇ ਦੇ ਅੱਗੋਂ ਲੰਘ।
ਬੂਹਾ ਕਿੱਧਰ ਨੂੰ ਕੱਢਣਾ ਨਾ? ਸੜਕਾਂ ਨੂੰ ਕੱਢਣਾ?
ਸੜਕ ਵੱਲ ਨੂੰ, ਇੱਧਰ ਨੂੰ ਗਲੀ ਜਿੱਧਰ ਆਪਣੀ ਸੜਕ ਪਾਇਆ।
ਅੱਛਾ, ਇਹਨੂੰ ਕੱਢਣਾ।
ਹਾਂ, ਆਂਦੀ ਫਿਰ ਕਿੰਨਾ ਲਈਦਾ? ਮੈਂ ਕਿਹਾ ਤੁਸੀਂ ਫੇਰ ਹੁਣ ਬਦਲ ਦੋ ਕੰਮ।
ਉਹ ਇਹ ਕਿ ਬੂਹਾ ਤਾਂ ਨੂੰ ਰੱਖੋ, ਉੱਤੋਂ ਦੀ ਨਿਕਲ ਗਏ, ਉੱਤੋਂ ਦੀ ਚੜ ਗਏ ਨਾ। ਉਹ ਵੀ ਰੱਬ ਨੂੰ ਤਾਂ ਨੂੰ ਬੂਹਾ ਹੋਵੇ ਤੇ ਨਾ ਕੋਈ ਘੱਟਾ ਆਵੇ, ਨਾ ਕੋਈ ਟਰਾਲੀ ਲੰਘੇ ਬੂਹੇ ਗਾੜੀਆਂ, ਨਾ ਕੋਈ ਕੁਛ। ਉੱਤੋਂ ਦੀ ਨਿਕਲ ਗਏ, ਉੱਤੋਂ ਦੀ ਚੜ ਗਏ, ਕਿਸੇ ਨੂੰ ਪਤਾ ਨਹੀਂ ਲੱਗੇ ਸਾਡਾ ਘਰ ਇੱਧਰ ਰਾਹ ਬੂਹਾ ਇੱਧਰ।
ਹਮ, ਸਹੀ ਗੱਲ ਹੈ।
ਜ਼ਿਆਦਾ ਹੋ ਜਾਣੀ ਇਹ ਚ ਪਾ ਦੋ ਟੈਬਲ ਚ।
ਬਰਾਬਰ ਤੇ ਅੱਗੇ ਬੜੀ ਪਾਈ ਹੈ।
ਲੱਸੀ ਬਣ ਕੇ ਹੋ ਚੁੱਕੀ ਹੈ ਰੈਡੀ, ਹੁਣ ਆਪਾਂ ਪੀਨੇ ਆ।
ਰਾਤ ਨੂੰ ਇਹ ਸ਼ਰਾਬ ਪੀ ਲੈਂਦੇ, ਦਿਨੇ ਲੱਸੀ ਮੰਗਦੇ ਜੀ।
ਬਸ ਕਰੋ, ਭਰ ਗਿਆ ਜ਼ਿਆਦਾ। ਟੇਸਟ ਵੇਖੀਏ ਤੇ ਬਾਅਦ 'ਚ ਜੇ ਠੰਡੀ ਹੋਊਗੀ ਫਿਰ ਆਪਾਂ ਪੀਵਾਂਗੇ। ਇਹ ਤਾਂ ਬਹੁਤ ਗਰਮ। ਬਸ ਹੋਰ ਪਾਉਣ ਲੱਗੇ।
ਇਹ ਇੱਕ
ਲੂਣ ਘੱਟ ਆ,
ਹੋਰ ਹੋਰ
ਲੂਣ ਤਾਂ ਹੈਗਾ ਹੀ ਨਹੀਂ। ਆ ਪਾ ਕੇ ਪੀ ਕੇ ਤੁਸੀਂ ਤੇ ਉਹ ਚ ਪਾਇਆ, ਮੈਂ ਤਾਂ ਆਖਣ ਗਈ ਲੂਣ, ਤੁਸੀਂ ਆਖਿਆ ਪਾਤਾ ਹਨਾ।
ਤੂੰ ਤਾਂ ਪਾਉਣ ਹੀ ਨਹੀਂ ਦਿੰਦੀ ਵੀ ਡਰੀ ਜਾਂਦੀ ਹੈ।
ਲੂਣ ਚਮਚੇ ਨਾਲ ਕੋਰ ਦੇਣਾ ਵੀ ਲੂਣ ਪਿਆ ਕਾਲਾ।
ਜਿਹੜਾ ਕਾਲਾ ਲੂਣ ਮਿਰਚ ਮਿਰਚ ਜਿਹੜੀ ਚੰਗੀ ਹੁੰਦੀ ਹੈ।
ਦੁੱਧ ਲਿਆਉਣਾ ਹੈ। ਫਿਰ ਸਾਡੀ ਧੋਣ ਡਈ ਆ ਕੱਪੜੇ ਤੇ ਦੀਦੀ ਸਾਡੀ ਮਾਰਦੀ ਆ ਮਾਂਜਾ ਤੇ ਗਵਾਂਢਣ ਸਾਡੀ ਹੋ ਗਈ ਵਿਹਲੀ ਆ ਗਈ।
ਜੋ ਕੁਝ ਰੋੜ ਨਾ ਜਾਈ। ਨਹੀਂ, ਮੋਟਰ ਕਿਤੇ ਤੇ ਆਈ, ਰੋੜ ਨਾ ਦਿਓ ਚਾਚੀ ਸਾਡੀ।
ਹੈਂ?
ਰੋੜ ਨਾ ਦਿਓ।
ਕੀ?
ਚਾਚੀ ਸਾਡੀ ਮੋਟਰ ਬੜੀ ਤੇਜ਼ ਚਲਾਈ ਹੈ, ਰੁੱਝ ਜਾਣਾ ਨੇ ਆਉਣ ਘਰੇ ਸਾਰੀ।
ਤੇ ਤੁਸੀਂ ਤੁਸੀਂ ਆਪਣੇ ਘਰੇ ਲੈ ਜਾਓ ਦੀਦੀ। ਫੜਨੀ ਦੀਦੀ? ਹੈ ਦੀਦੀ? ਦੀਦੀ, ਚਾਚੀ ਕਹਿੰਦੀ ਕੱਪੜੇ ਧੋ ਲੈਂਦਾ, ਮਸ਼ੀਨ 'ਚ ਧੋ ਲੈਂਦਾ।
ਰਹਿਣਾ ਘਰੇ ਤਾਂ ਆਂਦੇ ਰਹਿੰਦੇ ਆ ਕਿ ਨਹੀਂ? ਇਹ ਆਪਾਂ ਜਾਰੀਆਂ ਨੀ ਘਰ ਨਿਕਲਦੀਆਂ ਜਾਂਦੀਆਂ ਹੱਥਾਂ ਚੋਂ।
ਕੌਣ?
ਆਪਾਂ ਰਹਿਣਾ ਘਰੇ ਕਿ ਨਹੀਂ?
ਕਿਉਂ? ਕਿਉਂ?
ਕੀ ਹੈ?
ਇਹਨੂੰ ਪਤਾ ਹੋਊਗਾ, ਸਾਨੂੰ ਤਾਂ ਪਤਾ ਨਹੀਂ ਕੀ ਹੋਇਆ।
ਕੀ ਹੈ?
ਮੈਂ ਕੱਪੜੇ ਆਖਣੀ ਮਸ਼ੀਨ 'ਚ ਧਵਾ ਲੈਂਦੇ ਤੇ ਉਹ ਗਣੀ ਹੋਰ ਹੀ ਕਰੀ ਜਾਂਦੇ।
ਧੋ ਲੈਣ ਦੋ, ਧੋਣ ਹੀ ਵਿਚਾਰੀ ਮੋਟਰ ਤੇ ਰਹੀ ਬਾਹਾਂ ਥੱਕ ਜਾਣੀ।
ਉਹ ਆਂਦੀ ਪਰਮਜੀਤ ਦੀ ਜਿਹੜੀ ਨਵੀਂ ਉਹ ਲਿਆ ਬਾਹਰ ਖੁੱਲੀ ਗਈ।
ਹਾਂ, ਆਂਦੀ ਨਵੀਂ ਮਸ਼ੀਨ 'ਚ ਧੋਣੇ ਮੈਂ ਆਪਣੇ ਕੱਪੜੇ।
ਆ ਫੜ, ਇਹਨੂੰ ਐਡਿਟ ਕਰਕੇ ਪਾ।
ਲੈ ਇਹ ਵੀ ਹੁਣ ਮੈਂ ਕਰਿਆ ਕਰਾਂ। ਤੁਸੀਂ ਦੱਸ ਕੀ ਕਰਨਾ ਦੋਵਾਂ ਜਣੀਆਂ ਨੇ?
ਮੇਰਾ ਟਾਈਮ ਨਹੀਂ ਲੱਗਾ।
ਤੁਸੀਂ ਦੋਵਾਂ ਨੇ ਕੀ ਕਰਨਾ ਹੈਂ? ਦੋਵਾਂ ਨੂੰ ਕਹਿਣਾ ਪਰ ਉਹ ਮੈਂ ਉਹ ਆਖ ਮੈਨੂੰ ਕੱਲੀ ਨੂੰ ਆਂਦੀ,
ਆਹੋ, ਮੈਂ ਨਾ ਦੱਸ ਉਹਦੇ ਗੱਲ ਕਹੂੰਗੀ, ਮੈਨੂੰ ਕੱਲੀ ਨੂੰ ਕਹਿੰਦੀ।
ਠੀਕ ਆ ਤੈਨੂੰ।
ਤਾਂ ਇਹ ਫਿਰ ਉਹਨੇ ਆਖਣਾ ਮੈਨੂੰ ਕੱਲੀ ਨੂੰ ਆਂਦੀ, ਉਹਨੂੰ ਨਹੀਂ ਆਂਦੀ ਉਹ ਤੇ।
ਮੈਂ ਉਹਨੂੰ ਤਾਂ ਪਤਾ ਵੀ ਇਹ ਤਾਂ ਕਰਦੀ ਨਹੀਂ, ਤੁਸੀਂ ਤਾਂ ਦੋਵੇਂ ਕਰਦੀਆਂ ਜੇ।
ਤੇ ਤੁਹਾਨੂੰ ਸਿੱਖਣੀ ਚਾਹੀਦੀ ਹੈ।
ਨਹੀਂ, ਮੈਂ ਕਰ ਲਈ ਤਾਂ ਦੱਸਾਂ, ਟਾਈਮ ਹੀ ਨਹੀਂ ਲੱਗਾ ਰੌਲੇ ਗੋਲੇ ਦੇ ਚ।
ਉਧਰ ਲਾ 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 ਗਈ।
ਧਰੀ ਹੈ ਮੰਮੀ ਨੇ।
ਧਰੀ ਧਰੀ ਆ।
ਇੱਕ ਤਾਂ ਪੀਤਰ ਸਾਡਾ ਨਾ ਚਾਹ ਦਾ ਬੜਾ ਸ਼ੌਕੀਨ ਹੈ।
ਹਾਂ,
ਕਾਟਨ ਦੇ ਕੱਪੜੇ ਮਾਂ ਥਾਪੀ ਨਹੀਂ ਮਾਰੀ ਦੀ।
ਇਹ ਬੜਾ ਗਰਮ ਹੋਇਆ।
ਉਹ ਚਾਹ ਮੰਗਣ ਦਿਆ ਕਦੇ ਦਾ ਵਿਚਾਰਾ।
ਧਰੀ ਏ ਮਾਂ, ਕਾਟਨ ਦੇ ਕੱਪੜੇ ਥਾਪੀ ਨਹੀਂ ਮਾਰੀ ਜਾਂਦੀ, ਕੋਈ ਨਹੀਂ ਘਰੇ ਪਾਉਣੇ। ਇੰਨੀ ਸਰਫ ਪਾਤੀ ਉਹਨੇ ਇੱਕੋ
ਉਹ ਆਂਦੀ ਮੈਂ ਕਢਾਉਣ ਡਈ, ਮੈਂ ਰੌਲਾ ਪਾਉਣ ਦੇ ਤੇ ਰੌਲਾ ਪਾਉਣਾ ਰੌਲਾ ਪਾਉਣ ਦੇ।
ਹੈ। ਕੀ ਹੈ? ਕਿਉਂ?
ਮੈਂ ਆਂਦੀ ਕਢਾਉਣ ਡਈ ਤੇਰੇ ਦੀ ਚੰਗੀ ਚੰਗੀ।
ਚੱਲ ਕੋਈ ਨਹੀਂ ਗਰੀਬਣੀ।
ਆ ਵੇਲਾ ਹਾਂ।
ਬਤਾ ਦਿੰਦੀ ਉਹ ਚਾਚੀ ਬਾਇਆ, ਚਾਚੀ ਬਾਇਆ।
ਹਾਂ, ਅੱਛਾ, ਜਾ ਕੇ ਦੱਸਦੀ ਇੱਥੇ ਮਾਰਿਆ ਚਾਚੀ।
ਆਹੋ। ਨਹੀਂ, ਦਾਦੀ ਕਿੱਥੇ ਆ? ਅਰਪਣ, ਅਰਪਣ, ਦਾਦੀ ਕਿੱਥੇ ਆ?
ਆਹ ਟਰੈਕਟਰ ਆ ਗਿਆ ਸਾਡਾ।
ਕਿੱਥੇ ਦਾਦੀ ਹੈ? ਦਾਦੀ ਕਹਾਂ ਹੈ?
ਹਾਂ, ਕਹਿਣ ਨੂੰ ਜਾਣਦੇ ਹੀ ਉਹ, ਜਿੱਦਾਂ ਆਪਾਂ ਉਦੋਂ ਵੀਡੀਓ ਬਣਾਈ ਸਪਰਿੰਗ 'ਚ ਪਾ ਕੇ, ਤਾਂ ਬਿਨਾਂ ਸਪਰਿੰਗ ਤੋਂ ਪਰੇ ਨੂੰ ਜਾਂਦੇ
ਆਹੋ, ਉਦੋਂ ਇਦਾਂ ਕਰਨੀਆਂ ਸੀ।
ਐਂ ਕਰਦੇ, ਐਂ ਕਰਕੇ ਤੇ ਰਹਿਣ ਦੇ ਬਸ ਕੇ ਪਿੱਛੇ ਗੁੱਤ ਕਰਦੇ,
ਸਿੰਘ ਜਾਂ ਸਿੰਘ
ਪਿੱਛੇ ਗੁੱਤ ਕਰਦੇ।
ਠੀਕ
ਆ ਜਾਣਦਾ ਜੇ ਮਾਸਟਰ ਸਾਹਿਬ, ਜਿਹਨੂੰ ਮਾਸਟਰ ਮਾਸਟਰ ਆਨੇ, ਅੱਜ ਵੇਖ ਲਓ।
ਉਹ ਨਹੀਂ ਤੇਰਾ ਮਾਸਟਰ। ਆਹੋ, ਆ ਸਾਡੇ ਮਾਸਟਰ ਮਾਰ ਤੂੰ ਦੋਨੋਂ
ਬੈਕ ਕੈਮਰਾ ਕਰਕੇ ਐ ਮਾਰਨਾ ਇਹਨੂੰ ਤਾਂ ਵਿਖਾਉਣਾ ਚਾਹੀਦਾ ਹੈ ਕਿ ਮਾਸਟਰ ਨੂੰ।
ਆ ਰਬੜ ਬੈਡ ਪਾ ਇੱਥੇ। ਆ ਨਹੀਂ, ਨਿਕਲ ਜਾਣੀ ਆ।
ਨਹੀਂ, ਰਬੜ ਪੈੜ ਦਾ ਉੱਚੀ ਹੋ ਜਾ।
ਹਾਂ, ਸ਼ਰਟ ਪਾਵਾਂ ਅੰਦਰ ਆ। ਕੌਣ ਦੇ ਦੋ ਇੱਥੋਂ ਤੇ ਗਲਾਸ ਇੱਥੇ ਦੇ ਦੋ ਜਿੱਥੇ ਤੁਸੀਂ ਪੀਂਦਾ ਇੱਥੇ। ਜਾ ਬਸ ਗਲਾਸ ਲੈ ਜਾ ਵੀਰੇ ਨੂੰ ਪਾਣੀ ਪੀਣਾ।
ਚੱਪਲਾਂ ਪਾਇਆ, ਚੱਪਲਾਂ ਗੁਰਪ੍ਰੀਤ ਆ ਇੱਦਾਂ ਦਾ। ਚੱਪਲਾਂ ਪਾਓ,
ਆ ਛਿੱਟਾਂ ਕੋ ਮਾਰਨ ਦਾ ਹੈ?
ਚੱਪਲਾਂ ਪਾਓ, ਚੱਪਲਾਂ।
ਛਿੱਟਾਂ ਪੈ ਪਾਣੀ ਦੇ ਛਿੱਟਾਂ ਪੈ ਗਈਆਂ ਵਿੱਚ।
ਨਹੀਂ, ਪਾਣੀ ਨਹੀਂ ਹੈਗਾ ਇੱਥੇ।
ਕੜੀ ਪਕੌੜੇ
ਪਕੌੜੇ ਨੂੰ ਨਾ ਨਿਆਣੇ ਨੂੰ ਨਾ ਤੇਲ ਪਾਈਏ, ਉਹ ਤਾਂ ਥੋੜੇ ਹੀ ਕੱਢਣੇ ਕੜੀ ਦੇ। ਆਪਣੀ ਸਿੱਪੀ ਕਿੱਥੇ ਪਕੌੜਿਆਂ ਵਾਲੀ?
ਆਪਾਂ ਉਦੋਂ ਕੱਢੇ ਬਾਹਰ ਉਦੋਂ ਮਟਰ ਜੇ,
ਮੈਨੂੰ ਲੱਭੀ ਨਹੀਂ ਲੱਗੇ। ਫੁੱਲ ਬੜੀਆਂ ਵੀ ਕੱਢਣੀਆਂ, ਉਦੋਂ ਨਹੀਂ ਲੱਭੀ।
ਉਹ ਕਿੱਥੇ ਚਲੇ ਗਏ?
ਕੀ ਪਤਾ ਵੀ ਰੁੱਸ ਗਈ ਹੋਊਗੀ ਸਾਡੇ ਵਾਂਗੂ, ਨਹੀਂ ਐਵੇਂ ਵਰਤਦੀ। ਲੂਣ ਮਿਰਚ ਸਹੀ ਖਾ ਕੇ ਵੇਖਾਂ।
ਹਾਂਜੀ, ਤੇ ਚੱਪਲ ਲੱਭ ਲਾਉਣਾ ਬਹੁਤ ਬਾਹਰੋਂ।
ਚੱਪਲਾਂ ਵੇ ਪਈਆਂ ਸਾਹਮਣੇ
ਉਹ ਸਲੈਬ ਤੇ ਪਈ ਨਹੀਂ ਬਾਹਰ ਸਲੈਬ ਤੇ ਪਾਪਾ ਨੂੰ ਵੀ ਲਾ ਦੇ।
ਸਲੈਬ ਤੇ। ਕਿਵੇਂ ਲੱਗਦੇ ਆ ਕੜੀ ਪਕੌੜੇ, ਕਿੱਦਾਂ ਨਿਕਲਦੇ ਆ?
ਵਧੀਆ, ਕੜੀ ਚ ਘੁਲ ਜਾਣੇ ਚਾਵਲ। ਹਾਂਜੀ
ਗੈਸ ਲਿਬੜ ਗਿਆ ਤੇਰਾ।
ਹਾਂ, ਗਾਂ ਸਭ ਚੀਚੀ ਚੱਪਲ ਬਾਹਰ ਪੁੱਤ, ਤੈਨੂੰ ਆਖਾਂ ਤੇ ਨਹੀਂ ਸਲੈਬ ਤੇ ਆ।
ਗੈਸ
ਹੈਂ, ਹਾਂ ਵੀ ਹੈ ਹਾਈ ਪਕੌੜਾ ਹਣੇ।
ਮੈਂ ਆਖਾਂ ਦੀ ਛੇੜ ਨਾ ਪਾਵਾਂ ਥੋੜੇ ਜਿਹੇ। ਕਿੱਦਾਂ ਲੂਣ ਮਿਰਚ? ਮੈਂ ਲੂਣ ਮਿਰਚ ਪੁੱਛਣ ਦੇ ਤੁਹਾਨੂੰ,
ਠੀਕ ਆ ਮੋਮੋਸ।
ਤੇ ਬੋਲੋ ਨਾ ਵੀ, ਬੋਲਦੇ ਕਿਉਂ ਨਹੀਂ? ਕਾਹਦਾ ਗੁੱਸਾ ਗਿਲਾ?
ਹੁਣ ਨਿਕਲ ਨਹੀਂ ਰਿਹਾ, ਪਹਿਲਾਂ ਪੂਰ ਝੱਟ ਨਿਕਲ ਗਿਆ। ਇੱਥੇ ਲਿਆ ਦਲੀਆ ਵੀ ਧਰ ਲਈ।
ਹਾਂ,
ਐ ਛੱਤਰ ਖਾ ਲੈਣਾ ਕਾ
ਇੱਕੋ ਗੱਲ ਕਰੀ ਜਾਂਦਾ।
ਜੁਨੇ ਜੁਨੇ ਜੁਨੇ।
ਚੱਲ ਆ, ਚੱਪਲ ਲੱਭ ਕੇ ਦੇ, ਆ ਜਾ। ਆ ਚੱਪਲ ਲੱਭ ਕੇ ਦੇ। ਭਲੇ ਨਹੀਂ ਪੁੱਤ, ਵੇਖ ਲਿਆ ਕਰ ਨਾ, ਤੂੰ ਵੱਡਾ ਹੋ ਗਿਆ ਹਨਾ। ਹੈ ਵੇਖੀਦਾ ਨਹੀਂ, ਚੱਪਲ ਲੱਭੀ ਦੀ ਨਹੀਂ। ਚੱਲ ਆ, ਆ ਜਾ, ਨਾਲੇ ਸ਼ਰਟ ਪਾ, ਬਨੈਣ ਪਾ ਕੇ ਨਹੀਂ ਬਾਹਰ ਜਾਣਾ ਹੈਗਾ। ਵੇਸਣ ਹੋਰ ਨਹੀਂ, ਕੱਲ ਦੁਪਹਿਰੇ ਕੱਢਾਂਗੇ, ਦੁਪਹਿਰੇ ਕੱਲ ਚਾਹ ਨਾ ਕੱਢਾਂਗੇ।
ਹਾਂ,
ਲਿਆਓ, ਮੈਂ ਵੀ ਵਾ ਆਟਾ ਗੁੰਨਣਾ, ਮੈਂ ਆਟਾ ਗੁੰਨਣਾ ਏ। ਪੰਜ ਚਾਲੀ ਹੋ ਗਏ।
ਦਲੀਆ ਨਹੀਂ ਬਣਾਉਣਾ?
ਦਲੀਆ ਵੀ ਬਣਾਉਂਦੇ ਆ, ਸਾਰਾ ਕੁਝ ਬਣਾਉਂਦੇ।
ਮੇਰੀ ਰੈਸਿਪੀ ਬਣ ਗਈ ਆ।
ਪੁੱਤ, ਇੰਨੀਆਂ ਸ਼ਰਟਾਂ ਕੀ ਕਰਨੀਆਂ? ਇੱਕੋ ਸ਼ਰਟ ਪਾ ਲਓ।
ਮੈਂ ਪਕੌੜੇ ਵੀ ਬਣਾਤੇ, ਕੜੀ ਵੀ ਬਣਾਤੀ, ਫੁੱਲਵੜੀਆਂ ਵੀ ਕੱਢਤੀਆਂ, ਮੈਗੀ ਵੀ ਬਣਾਤੀ। ਅੱਜ ਮੈਂ ਇੰਨੀਆਂ ਚੀਜ਼ਾਂ ਬਣਾਈਆਂ।
ਵਲੌਗ ਤਾਂ ਵੀ ਨਹੀਂ ਬਣਾਇਆ, ਵਲੌਗ ਨਹੀਂ ਬਣਾਇਆ, ਬਣਾ ਦਿੰਦੀ ਹਾਂ।
ਕੀ ਬਲੌਗ ਤਾਂ ਮੈਂ ਕਿਹਾ ਸਟੈਂਡ ਲੈ ਕੇ ਆਈਏ, ਸਟੈਂਡ ਤੇ ਰੱਖ ਕੇ ਬਣਾਇਆ ਕਰੀਏ। ਇਦਾਂ ਮੇਰੇ ਕੋਲ ਇੱਕ ਹੱਥ ਨਾਲ ਕੰਮ ਨਹੀਂ ਹੁੰਦਾ। ਅਜੇ ਚੁੱਪ ਕਰਕੇ ਰੱਖ ਲਿਆ ਤੇ ਆਪਦਾ ਬੰਦਾ ਬਣਾ ਲਿਆ। ਕੀ ਕਰਨ ਲੱਗੀ?
ਆਟਾ ਗੁੰਨਣਾ।
ਚਾਹ ਕੌਣ ਮੰਗਣ ਦਿਆ?
ਚਾਹ ਪਤਾ ਨਹੀਂ ਬਾਹਰ ਆਇਆ।
ਅੱਛਾ, ਹਾਂਜੀ, ਮੈਂ ਬਣਾ ਲਏ ਪਕੌੜੇ। ਵੇਖੋ ਮੇਰੇ ਪਕੌੜੇ। ਥੋੜਾ ਜਿਹਾ ਬੈਕ ਆ ਮੇਰੇ ਪਕੌੜੇ ਬਣ ਗਏ, ਪਰ ਮੈਂ ਬਣਾਏ ਥੋੜੇ ਹੀ ਆ ਕੜੀ ਵਾਸਤੇ। ਆ ਮੇਰੀ ਕੜੀ ਰਿੱਝਣ ਡਈ ਜੇ। ਹੁਣ ਆ ਵੀ ਬਣ ਗਏ ਜੇ। ਆ ਬੰਦ ਕਰਦਾ ਫਿਰ ਗੈਸ, ਤੇਰਾ ਗੈਸ ਲਿਬੜ ਗਿਆ ਈ। ਆਟਾ ਗੁੰਨਣ ਡਈ ਗੁਰਪ੍ਰੀਤ ਡਿਊਟੀ ਆਟੇ ਗੁੰਨਣ ਤੇ।
ਛੇ ਵੱਜ ਜਾਣੇ, ਲਾਈਟ ਆ ਜਾਣੀ।
ਹੂੰ, ਮੁੜ ਕੇ ਰੋਟੀਆਂ ਲਾ ਲਾਂਗੇ ਨਾ।
ਪੰਦਰਾਂ ਮਿੰਟ ਰਹਿ ਗਏ। ਫਿਰ ਰੋਟੀਆਂ ਲਾ ਕੇ ਫਿਰ ਵੇਹਲੇ।
ਆ ਸਾਡਾ ਦੁੱਧ, ਅਸੀਂ ਜਾਗ ਲਾਈ ਦਹੀਂ ਵਾਸਤੇ, ਸਾਡੇ ਦਹੀਂ ਬਣੂਗਾ।
ਅੱਜ ਕਿੰਨੀ ਤਰੀਕ ਹੈ?
ਅੱਜ ਹੈਗੀ ਆ ਚੌਦਾਂ।
ਚੌਦਾਂ ਥੋੜੀ ਜ਼ਿਆਦੀ ਏ।
ਤੇ ਪੰਦਰਾਂ ਨੂੰ ਇਹਨਾਂ ਦਾ ਪੇਪਰ ਨਹੀਂ ਸ਼ੁ- ਨਹੀਂ, ਪੰਜੀ ਨੂੰ ਪੇਪਰ ਸ਼ੁਰੂ ਸੀ ਸੱਚ, ਚੌਵੀ ਨੂੰ।
ਸਵੇਰੇ ਪੇਪਰ
ਹਾਂ, ਪਰਸੋਂ। ਅੱਜ ਤੇਰਾਂ ਵਾ।
ਤੇਈ ਹੋਣੀ ਆ।
ਤੇਈ, ਤੇਰਾਂ, ਤੇਈ ਕਹੀ ਨਹੀਂ, ਤੇਈ।
ਤੇ ਮਹੀਨਾ ਖਤਮ ਹੋ ਗਿਆ।
ਪੰਮੋ ਵੀ ਆਖਣ ਦੀ ਮੈਂ ਚੁੰਨੀਆਂ ਲਿਆਉਣੀਆਂ, ਚੱਲੀਏ ਸਵੇਰੇ ਆਪਾਂ। ਹੈਂ?
ਲੈ।
ਹੈਂ?
ਮੈਂ ਨਹੀਂ ਲਿਆਉਣੀ।
ਕਿਉਂ? ਹੁਣ ਕੀ ਕਰਨ?
ਦੁਨੀਆ ਕੀ ਕਰਨੀ ਆ?
ਤੇ ਪੈਸੇ ਕਾਹਤੋਂ ਲਏ ਫਿਰ? ਆਂਦੀ ਵੀ ਮੈਂ ਚੁੰਨੀ ਆਪਾਂ ਲਈਏ।
ਮੈਂ ਬੈੱਡ ਲਿਆਉਣਾ ਆਪਣਾ, ਪੈਸੇ ਇਕੱਠੇ ਕਰ ਪੈਸੇ ਇਕੱਠੇ ਕਰਕੇ ਬੈੱਡ ਲੈ ਕੇ ਆਉਂਗੀ।
ਹੈਂ? ਨਾਲਿਆਂ ਨੇ ਨਹੀਂ ਲਿਆਉਣਾ, ਸਿਆਲ ਚ ਲਿਆਉਣਾ।
ਤੇ ਪੈਸੇ ਤਾਂ ਇਕੱਠੇ ਹੋਣ ਲੱਗੇ ਦਸ ਤੇ ਪੰਜ ਸੌ ਦਾ ਬੈੱਡ ਹੋਵੇ ਨਾ ਫਿਰ।
ਕੀ ਤਾਂ ਪੰਜ ਸੌ ਦਾ ਬੈੱਡ ਆਉਂਦਾ ਹੀ ਹੋਵੇ ਉਹ ਬਾਜੀਆਂ ਵਾਲਾ।
ਦਵਾਂ ਪੰਜ ਸੌ ਲਿਆ ਦੋ।
ਦੇ ਦੇ।
ਮੈਂ ਉਹ ਹੁਣ ਬੈੱਡ ਲਿਆ ਕੇ ਪੰਜ ਸੌ ਦਾ।
ਉਹ ਡਬਲ ਲੈਣਾ ਕਿ ਸਿੰਗਲ?
ਸਿੰਗਲ।
ਅੱਛਾ, ਠੀਕ।
ਪੰਮੋ ਨਾਲ ਪੰਮੋ ਸ਼ਾਮਾਂ ਨੂੰ ਲਿਆਓ ਘਰੇ।
ਨਹੀਂ, ਉਹ ਵੀ ਆਂਦੀ ਚੁੰਨੀਆਂ ਹੀ ਲੈਣੀਆਂ ਨੇ। ਨਹੀਂ, ਤੂੰ ਉਹਦੇ ਨਾਲ ਨਾ ਬੋਲ, ਹੋਰ ਕਿੰਨਾ ਬੂੰਗਾ।
ਅੱਜ ਨਹੀਂ ਬਣਾਈ ਕੋਈ ਮੈਗੀ?
ਅੱਜ ਅਸੀਂ ਕੁਛ ਨਹੀਂ ਬਣਾਇਆ।
ਖਾਣ ਪੀਣ ਵਾਲਾ?
ਨਾ, ਅੱਜ ਅਸੀਂ ਦਾਲ ਬਣਾਈ, ਮੂੰਗੀ ਮਸਰਾਂ ਦੀ ਦਾਲ ਬਸ।
ਅਸੀਂ ਅੱਜ ਬਣਾਈ ਮੈਗੀ, ਨਾਲੇ ਬਣਾਈਆਂ ਫੁੱਲ ਵੜੀਆਂ,
ਤੁਸੀਂ ਕੀ ਬਣਾਇਆ?
ਤੁਸੀਂ ਦਾਲ ਖਾਣ ਵਾਲੇ।
ਨਾਲੇ ਬਣਾਈ ਅਸੀਂ ਕੜੀ।
ਤੇ ਕਿਉਂ ਆਈ ਦਾ ਸਿੱਖਣ ਕੀੜੇ ਖਾਣ
ਹਾਂ,
ਦੱਸੋ ਦੱਸੋ ਗਵਾਂਢੀਆਂ ਨੂੰ ਅਸੀਂ ਇੰਨਾ ਕੁਝ ਬਣਾਇਆ, ਦੱਸੋ, ਮੈਂ ਦੱਸਦੀ ਹਾਂ।
ਪਕੌੜੇ ਨਹੀਂ, ਪਕੌੜਿਆਂ ਨਹੀਂ।
ਹਾਂ, ਪਕੌੜਿਆਂ ਵਾਲੇ ਕੇ।
ਇੱਕ ਅਸੀਂ ਬਣਾਈਆਂ ਫੁੱਲ ਵੜੀਆਂ, ਇੱਕ ਅਸੀਂ ਬਣਾ ਕੇ
ਹਾਂ, ਮੈਗੀ।
ਉਹ ਨਹੀਂ ਖਾਂਦੇ।
ਆਹ ਤੁਸੀਂ ਕਦੋਂ ਨਹੀਂ ਖਾਂਦੇ?
ਨਾ ਖਾਓ, ਨਹੀਂ ਖਾਂਦੇ ਤੇ।
ਅਸੀਂ ਮੈਗੀ ਨਹੀਂ ਖਾਂਦੇ, ਮੈਂ ਉਹਨੂੰ ਨਹੀਂ।
ਬੇਬੇ, ਕਈ ਵਾਰ ਤੇਰੀ ਹਸ਼ੂ ਖਾਂਦੀ ਹੁੰਦੀ।
ਨਾ, ਮਹੀਨੇ ਦੇ ਦੋ ਹੀ ਮਹੀਨੇ, ਤਿੰਨ ਹੀ ਮਹੀਨੇ ਇੱਕ ਵਾਰ ਮੈਗੀ ਦੇਣੀ ਆ।
ਤੇ ਲੈ, ਤੇ ਸਾਡੇ ਇੱਥੇ ਪਿਓ ਨੇ ਦੁਕਾਨ ਪਾਈ ਵੀ ਅਸੀਂ ਰੋਜ਼ ਬਣਾਉਂਦੇ ਆ।
ਹਾਂ, ਜਦੋਂ ਥੋੜੇ ਦਿਨ ਹੋ ਗਏ ਮਾਈਕਰੋ ਚ ਬਣਾ ਕੇ ਖਾਧੀ।
ਕਿ ਕਿੱਥੇ ਥੋੜੇ ਦਿਨ ਹੋਏ? ਕਿੰਨੇ ਦਿਨ ਹੋ ਗਏ ਸੀ?
ਮਾਈਕਰੋ ਚ ਬਣਾ, ਜਿੱਦਣੇ ਮਾਈਕਰੋ ਚ
ਪੰਦਰਾਂ ਦਿਨ ਹੋ ਗਏ ਇਸ ਗੱਲ ਨੂੰ। ਹਾਂ, ਪੰਦਰਾਂ ਦਿਨ ਹੋ ਗਏ ਇਸ ਗੱਲ ਨੂੰ।
ਮੈਂ ਤੁਹਾਨੂੰ ਤਿੰਨਾਂ ਮਹੀਨਿਆਂ ਦੀ ਗੱਲ ਦੱਸਣ ਡਈ ਕਿ ਸਾਨੂੰ ਤਿੰਨ ਕਿ ਚਾਰ ਮਹੀਨੇ ਬਾਅਦ
ਪਿਛਲੀ ਗਰਮੀਆਂ ਤੁਸੀਂ ਬਣਾਏ ਹੋਣੇ।
ਮੈਂ ਨਾ ਤੇਰੀ ਇੱਕ ਗੱਲ ਬੜੀ ਵੇਖੀ, ਅਸੀਂ ਜਿਹੜੀ ਚੀਜ਼ ਬਣਾਵਾਂਗੇ ਨਾ, ਅਸੀਂ ਨਹੀਂ ਐ ਕਰਦੇ, ਤੇ ਤੂੰ ਸਾਰਾ ਕੁਝ ਕਰਦੀ ਆ, ਸਾਰਾ ਕੁਝ।
ਨਹੀਂ ਬਣਾਉਂਦੇ। ਨਹੀਂ ਸੱਚੀ ਬਣਾਉਂਦੇ। ਮੈਂ ਕਿ ਖਾਧੀ ਆਪਾਂ ਕਦੀ ਕਿ ਨਹੀਂ?
ਹਾਂ, ਹੁਣ
ਕਦੋਂ ਦੀ ਖਾਧੀ ਮੈਨੂੰ ਦੱਸ।
ਅੱਜ ਤੇ
ਜੇ ਅਸੀਂ ਬਤਾਊਂ ਲੈ ਆਉਂਦੇ ਆ, ਇਹ ਨਾ ਖਾਇਆ ਕਰੋ, ਇਹ 'ਚ ਸੁੰਡੀਆਂ ਬੜੀਆਂ ਹੁੰਦੀਆਂ।
ਉਹਦੀ ਵਾਲੇ ਕਰਦੇ। ਸਾਨੂੰ ਉਹਦੀ ਨਾਲ ਖਾਇਆ ਕਰ, ਸੁੰਡੀਆਂ ਨਹੀਂ, ਜ਼ਹਿਰ ਹੁੰਦਾ ਵਾ ਜ਼ਹਿਰ।
ਅੱਛਾ, ਉਹ ਵੀ ਖਾਦੇ, ਉਹ ਵੀ ਖਾਦੇ ਤੁਸੀਂ, ਉਹ ਵੀ ਖਾਦੇ ਤੁਸੀਂ।
ਗੋਭੀ ਵੀ ਨਾ ਖਾਇਆ।
ਫਿਰ ਇਹ ਆ ਗੋਭੀ ਨਾ ਖਾਇਆ ਕਰੋ, ਹਾਂ ਮਰ ਜੇ, ਚ ਤੇ ਸੁੰਡੀਆਂ ਬੜੀਆਂ ਨੇ, ਪਾਣੀ ਦਿੱਤੇ ਚ ਪਾਇਆ ਕਰੋ। ਆਪ ਮੁੜ ਕੇ ਦਿਨ ਰਾਤ ਨਾ ਸੁੱਤੀ, ਫਲਾਸ਼ੀ ਨਾ ਲੱਗੀ ਪਈ।
ਨਹੀਂ। ਅਜੇ ਮੈਂ ਤੱਤੇ ਪਾਣੀ ਨੇ ਤਿੰਨ ਵਾਰ ਧੋਤੀ ਗੋਭੀ ਤਾਂ ਵੀ ਨਹੀਂ ਧੋਤੀ।
ਐਵੇਂ ਮੰਮੀ।
ਆਪ ਆਪ ਫਲੱਸ਼ ਚ ਵਾਰ ਨਾ ਆਵੇ।
ਕਿਤੇ ਮਹੀਨੇ ਮੱਥੇ ਤੇ ਬਣਾ ਹੀ ਲਏਗੀ ਤੇ।
ਨਹੀਂ, ਉਹ ਦਿਨ ਬਰਗਰ ਕੇ ਖਾਂਦੇ ਅੱਧੀ ਰਾਤ।
ਕਿਦਾਂ?
ਹਾਂ, ਬਰਗਰ ਕਿਉਂ ਖਾਦੇ?
ਉਹ ਦਿਨ ਖਾਦੇ, ਤੈਨੂੰ ਦੱਸਾਂ ਕਿੰਨੇ।
ਉਹ ਚੰਗੇ ਹੁੰਦੇ।
ਬਸ ਗੱਲ ਤੇ ਆ ਗਈ ਨਾ, ਵੀ ਖਾਂਦੇ ਜੇ ਨਾ।
ਖਾਂਦੀ ਨਹੀਂ ਆ, ਉਹ ਦਿਨ ਆਂਦਾ ਮੈਂ ਮੈਂ ਕਿ ਲਿਆ ਦੇ, ਮੈਂ ਫਿਰ ਤਿੰਨ ਤੇ ਲੈ ਆ ਤਿੰਨ ਦੀ ਦਾ ਇਹਦਾ ਮੇਰਾ ਦੇ
ਤੇ ਫੇਰ
ਲੈ,
ਖਾ ਲਾਂਗੀ।
ਕੱਲ ਤੇ ਖਾਣ ਦੀ ਆਉਂਦਾ ਹੀ ਹੈ ਨਾ, ਖਾਦੇ ਤਾਂ ਹੈ।
ਹਾਂ,
ਕਿਤੇ ਜੀ ਕਰਦਾ, ਕਿਤੇ ਜੀ- ਜੀ ਕਰਦਾ ਵਾ, ਸਿਰਫ ਮਨ ਕਰਦਾ।
ਸਾਡੇ ਕਿਹੜਾ ਤਾਂ ਪਿਓ ਨੇ ਰੇਹੜੀ ਲਾਈ ਆਈ ਵੀ ਕਦੀ ਕਦਾਈ ਖਾਂਦੇ ਆ।
ਮੈਨੂੰ ਤਾਂ ਐਂ ਲੱਗਦਾ ਤੁਹਾਡੇ ਪਿਓ ਨੇ ਦੇ
ਆਹੋ,
ਮੈਨੂੰ ਤਾਂ ਇਹ ਲੱਗਦਾ ਤੁਹਾਡੇ ਪਿਓ ਨੇ ਰੇਹੜੀਆਂ ਲਾਈਆਂ ਹੁੰਦੀਆਂ ਜਿਹੜੀਆਂ ਰੋਜ਼।
ਇਹ ਗੱਲ ਬੜੀ ਕਰਦੀ ਆ, ਖਾਂਦੀ ਮਰਦੀ ਸਾਰਾ ਕੁਛ ਹੀ ਆ।
ਨਹੀਂ ਨਹੀਂ, ਸੱਚੀ ਖਾਈਦਾ ਇਦਾਂ ਦਾ ਬਹੁਤ ਘੱਟ ਖਾਈਦਾ ਵਾ, ਪਚਦਾ ਨਹੀਂ ਆ।
ਮੈਂ ਤਾਂ ਤੁਹਾਨੂੰ ਸਲਾਹ ਦਿੰਦੀ ਆ ਵੀ ਨਾ ਖਾਇਆ ਕਰੋ। ਮੈਂ ਤਾਂ ਤੁਹਾਨੂੰ ਚੰਗੀ ਸਲਾਹ ਦਿੰਦੀ ਵੀ ਘਰੇ ਬਣਾ ਕੇ ਖਾ ਲੋ।
ਇਹੋ ਜਿਹੀ ਸਲਾਹ ਨਾ ਦਿਆ ਕਰੋ। ਨਹੀਂ ਤੇ ਮੈਗੀ ਬ- ਬਾਹਰੋਂ ਪੈਕ ਹੋ ਕੇ ਆਈ ਹੋਟਲ 'ਚ ਵੀ ਉੱਥੇ ਪੈਕ ਕਰਕੇ ਘਰ ਲਈ।
ਮਾਰਦੇ ਉਹਦੇ ਚ ਵੀ ਜਦੋਂ ਪਕਾਉਂਦੇ ਨਾ, ਉਹ ਵੇਖੀਦਾ ਵੀ ਉਹਦੇ ਵਿੱਚ ਕਈ ਕੁਛ ਪਾ ਦਿੰਦੇ ਪੀ ਕੇ। ਉਹ ਨਹੀਂ ਵੇਂਦੇ ਕੰਪਨੀ ਵਾਲੇ ਜਦੋਂ ਇਕੱਠੇ ਬਣਾਉਂਦੇ ਆ।
ਹੂੰ।
ਇਹ ਮੈਨੂੰ ਕਈ ਵਾਰ ਵਿਖਾਉਂਦਾ ਕਦੇ ਕਦੇ ਕਈ ਉਹਦੇ ਫੈਕਟਰੀ
ਅੱਛਾ ਅੱਛਾ ਅੱਛਾ।
ਫੈਕਟਰੀ ਤੇ ਲੱਗਾ ਰਿਹਾ ਫਿਰ। ਉਹ ਜਦੋਂ ਇਹਦੇ ਵਿੱਚੋਂ ਕੱਢ ਲੈਂਦਾ ਨਾ,
ਉਹ ਮਾਸਟਰੀ ਦਾ ਕੰਮ ਛੱਡ ਕੇ ਮੁੜ ਕੇ ਉਧਰ ਜੌਬ ਲੱਭ ਲਈ ਹੋਣੀ ਨਾ।
ਮੈਨੇਜਰ ਬਣ ਗਿਆ। ਸੱਚੀ ਤਾਂ ਕਹਿੰਦੀ ਨਾ ਸਲਾਹ ਦਿੰਦੀ ਵੀ ਨਾ ਖਾਇਆ ਕਰੋ, ਪਛਤਾਓਗੇ।
ਤੋਨੇ ਦੇ ਮੂੰਹ ਤੇ ਬੰਦ ਕਰੋ ਮੂੰਹ।
ਵੇਖ ਵੇਖ।
ਮੈਂ ਆ ਪਾਈ ਮੂੰਹ 'ਚ।
ਤੇ ਤੂੰ ਐ ਕਿਉਂ ਕੀਤਾ ਦਾ ਵਾ ਤਾਂ ਬੰਦ ਰਹਿਣ ਦਿੰਦੀ।
ਮੂੰਹ ਬੰਦ ਕਰਨ ਵਾਸਤੇ ਟੇਪਾਂ ਲਾਓ।
ਮੈਂ ਨੱਕ 'ਚ ਪਾ ਦੇਣੀ ਇਹਦਾ ਕੀ ਪਤਾ ਲੈਣਾ ਤਾਂ ਗੇਟ ਰਿਹਾ।
ਆਹ।
ਮੈਂ ਤੇ ਮੂੰਹ ਬੰਦ ਕਰਨ ਵਾਸਤੇ ਲੋਲੀਪੌਪ ਪਈ ਹੈ। ਆਹ ਡਾ ਦੇ।
ਆਹੋ, ਨਹੀਂ ਇੱਕ ਮੁੰਡਾ ਮੂੰਹ 'ਚ ਪਾਈ।
ਪੀ ਲੈ, ਪੀ ਲੈ ਮੇਰਾ ਪੁੱਤ, ਪੀ ਲੈ, ਲੈ ਪੀ ਲੈ। ਮੁੜ ਕੇ ਕੱਲ ਨੂੰ ਆਖੇਂਗੀ ਇਹਦੇ ਚ ਵੀ ਕੀਟਾਣੂ ਵੜੇ।
ਇਹਦੇ ਚ ਵੜੇ ਤੱਤੇ ਪਾਣੀ ਨਾਲ ਧੋ ਕੇ ਦੋਗੇ ਤੇ।
ਆ ਭਾਈ ਦੀਦੀ ਦੇ ਮੂੰਹ 'ਚ ਬੋਲਦੀ ਬਹੁਤ ਆ।
ਅਸਲ 'ਚ ਗੱਲ ਪਤਾ ਸਾਡੀ ਗੁਆਂਢਣ ਦੀ ਕੀ ਹੈ ਵੀ ਮੈਂ ਖਾਵਾਂ ਜੋ ਖਾਵਾਂ, ਸਾਡੇ ਗੁਆਂਢੀ ਨਾ ਖਾਵੇ।
ਦੂਜਾ ਜਾਣਾ ਨਾ ਖਾਵੇ।
ਹਾਂ।
ਵਿੱਚ ਮੇਨ ਮੁੱਦਾ ਆ ਜੀ।
ਚਲੋ ਆ ਵੇਖੋ ਇਹਨਾਂ ਨੂੰ ਗੋ ਜੋੜੇ ਹੱਥ। ਇਹ ਜਿੱਦਣ ਇਹਨਾਂ ਦਾ ਲੀਵਰ ਖਰਾਬ ਹੋਇਆ, ਨੁਕਸਾਨ ਕਰਨਗੇ, ਉਦਣ ਇਹਨਾਂ ਨੂੰ ਆਪ ਵੀ ਇਹ ਸਹੀ ਆ ਗਈ, ਮੇਰਾ ਤਾਂ ਹੋਇਆ ਵਾ।
ਅਸੀਂ ਅਸ- ਅਸੀਂ ਸਵੇਰੇ ਚਾਹ ਮੰਗੀ, ਆਂਹਦੀ ਆ ਜਾਓ ਤੁਹਾਨੂੰ ਮੈਂ ਚੰਗੀ ਬਣਾ ਕੇ ਦਿੰਦੀ, ਤੇ ਆਪ ਨੂੰ ਹਾਂ ਟੈਂਟ ਲਾਵਾਂ, ਆਪ ਨੂੰ ਸਮੈਲ ਆ ਗਈ ਵੀ ਚਾਹ ਧਰੀ ਤੇ ਆ ਕੇ ਤੇ ਖਲੋ ਗਈ ਜੀ।
ਟੈਂਟ ਲਾਵਾਂ ਮੈਂ ਹਾਂ, ਆਜੋ ਟੈਂਟ ਲਾਵਾਂ।
ਆ ਵੇਲੋ ਅਸੀਂ ਧਰੀ ਸੀ ਤੇ ਇੱਧਰ ਪਕੌੜਾ ਧਰੀ।
ਮੈਂ ਚਾਹ ਨਹੀਂ ਪੀਣੀ, ਨਾ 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 ਨਾ, ਮੈਂ ਚਾਹ ਨਹੀਂ ਪੀਣੀ।
ਅਸੀਂ ਦੇਣ ਨਹੀਂ ਲੱਗੇ।
ਹਾਂ।
ਚਾਹ ਪੀ ਕੇ ਬਸ ਤੰਗ ਹੋ ਜਾਂਦੀ। ਦੋ ਤਿੰਨ ਦਿਨ ਪੈ ਗਏ ਚਾਰ।
ਆ ਮੱਗੂ ਜਿਹਾ ਲੱਭ ਤੇ ਗਿਆ ਹੋ ਤੇ ਫਿਰ ਤੇਰੇ
ਲੱਭ ਗਿਆ ਆਪਣਾ।
ਕਿੰਨੀਆਂ ਚਾਹਾਂ ਪੀ ਗਿਆ ਮੈਂ?
ਕਿੱਥੋਂ ਲੱਭਾਂ?
ਵੇ ਨਿਆਣੇ, ਕਿੱਥੇ ਟੂਰ ਖਿੱਚ ਲਿਆ ਤੁਸੀਂ? ਓਏ
ਓ ਇਹ ਐਵੇਂ ਫਾਹ ਲੈਂਦੀ ਰਹਿੰਦੀ ਆ।
ਲੈ, ਮੈਨੂੰ ਤਾਂ ਲੱਗਦਾ ਖੜਦੀ ਏ।
ਇਹਨਾਂ ਦੀ ਕੁੜੀ ਖੜਦੀ।
ਆਹੋ।
ਇਹ ਐਵੇਂ ਮੱਛਰਦੀ ਰਹਿੰਦੀ ਆ, ਇਹਨੂੰ ਇਹ ਲੱਗਦਾ ਵੀ ਮੇਰੇ ਜਿੱਡੇ ਆ ਖਰੇ।
ਆ।